Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋ ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਅੱਜ ਅਸੀਂ ਪਹੁੰਚੇ ਹਾਂ ਘੱਗਾ ਐਲੀਮੈਂਟਰੀ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਬਹੁਤ ਵੱਡਾ ਜੋ ਇੱਥੇ ਫੰਕਸ਼ਨ ਕੀਤਾ ਗਿਆ ਹੈ, ਜੋ ਆਪਣੇ ਹਲਕੇ ਦੇ M.L.A. ਸਾਹਿਬ ਕੁਲਵੰਤ ਸਿੰਘ ਬਾਜੀਗਰ ਵੀ ਜੋ ਹੈ ਸੋ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਨੇ, ਜੋ ਹੈ ਤੇ ਦਾਖਲਾ ਮੁਹਿੰਮ ਜੋ ਚਲਾਈ ਗਈ ਹੈ, 3 ਸਾਲ ਦੇ ਬੱਚੇ ਨੂੰ ਵੀ ਹੁਣ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਦਿੱਤੀ ਜਾ ਰਹੀ ਹੈ, ਜਦਕਿ ਪਹਿਲਾਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਜਾਂ ਕਿਸੇ ਵੀ ਸਟੇਟ ਲੈਵਲ ਤੇ ਗੱਲ ਕਰੀਏ, 6 ਸਾਲ ਦੇ ਬੱਚੇ ਨੂੰ ਐਡਮਿਸ਼ਨ ਦਿੱਤੀ ਜਾਂਦੀ ਸੀਗੀ ਤੇ ਹੁਣ ਘੱਗੇ ਦੇ ਵਿੱਚ 3 ਸਾਲ ਦੇ ਬੱਚੇ ਨੂੰ ਐਡਮਿਸ਼ਨ ਦਿੱਤੀ ਜਾ ਰਹੀ ਹੈ। ਸੋ ਇਹ ਬਹੁਤ ਵੱਡਾ ਜੋ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਸੋ ਆਪਣੇ ਜੋ ਟੀਚਰਸ ਨੇ ਜਾਂ M.L.A. ਸਾਹਿਬ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਕੀ ਜਾਣਕਾਰੀ ਆਪਾਂ
ਓਏ ਜੀ ਖਿੱਚੋ ਜੀ ਫੋਟੋ, ਜੀ ਖਿੱਚੋ, ਸਾਡੇ ਪੂਰੇ ਮਨੋਜ ਨੇ।
ਐਲੀਮੈਂਟਰੀ ਐਜੂਕੇਸ਼ਨ ਅਫਸਰ ਸਮਾਣਾ 3। ਤੇ ਅੱਜ ਜਿਹੜਾ ਸਾਡਾ ਪ੍ਰੋਗਰਾਮ ਲਿਖਿਆ ਗਿਆ ਹੈ, ਪੂਰੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ 228 ਬਲਾਕ ਹੈ ਪੂਰੇ ਪੰਜਾਬ ਦੇ ਵਿੱਚ, ਤੇ ਬਲਾਕ ਸਮਾਣਾ 3 ਦਾ ਜਿਹੜਾ ਪ੍ਰੋਗਰਾਮ ਹੈ ਉਹ ਘੱਗਾ ਸਰਕਾਰੀ ਐਲੀਮੈਂਟਰੀ ਸਕੂਲ ਘੱਗਾ ਵਿਖੇ ਸ਼ੁਰੂਆਤ ਕੀਤੀ ਗਈ ਹੈ। ਇੱਕ ਆਗਾਜ਼ ਹੈ ਨਿਊ ਐਡਮਿਸ਼ਨ ਦਾ ਕਿ ਅਸੀਂ ਪੇਰੈਂਟਸ ਨੂੰ ਅਵੇਅਰ ਕਰੀਏ ਵੀ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਸ਼ੁਰੂ ਹੋ ਚੁੱਕੀ ਹੈ, ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਸਰਕਾਰੀ ਸਕੂਲ ਹੈ ਕਿਸੇ ਵੀ ਪੱਖੋਂ ਘੱਟ ਨਹੀਂ ਹਨ। ਇੱਥੇ ਸਭ ਤੋਂ ਵੱਧ ਇੰਟੈਲੀਜੈਂਟ ਟੀਚਰ ਹੁੰਦੇ ਨੇ ਤੇ ਜਿਹੜੇ ਹਰ ਇੱਕ ਸਹੂਲਤ ਹੈ ਇੱਥੇ, ਪਾਣੀ ਤੋਂ ਲੈ ਕੇ ਟੋਇਲਟ ਤੱਕ ਤੇ ਕਮਰਿਆਂ ਦੀ ਸਹੂਲਤ, ਪ੍ਰੋਜੈਕਟਰ ਤੇ LED panel, ਸਭ ਕੁਝ ਇੱਥੇ ਅਵੇਲੇਬਲ ਹੈ ਤੇ ਹਰ ਇੱਕ ਚੀਜ਼ ਫ੍ਰੀ ਹੈ ਤੇ ਬੁੱਕਸ ਫ੍ਰੀ ਹੈ, ਨਾ ਕੋਈ ਐਡਮਿਸ਼ਨ ਫੀਸ ਹੈ, ਬੈਂਚ ਫੈਸਿਲਿਟੀ ਸਾਰਾ ਕੁਝ ਇੱਥੇ ਹੈ ਵੀ ਕੋਈ ਕਮੀ ਆਪਾਂ ਅੱਜ ਦੀ ਡੇਟ 'ਚ ਨਹੀਂ ਕਹਿ ਸਕਦੇ।
ਤੇ ਸਰ, ਪਹਿਲਾਂ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ 5 ਸਾਲ ਜਾਂ 6 ਸਾਲ ਦੇ ਬੱਚੇ ਨੂੰ ਐਡਮਿਸ਼ਨ ਦਿੱਤੀ ਜਾਂਦੀ ਸੀਗੀ ਤੇ ਹੁਣ 3 ਸਾਲ ਦੇ ਬੱਚੇ ਦੀ ਮਤਲਬ ਐਡਮਿਸ਼ਨ ਕਰ ਰਹੇ ਹੋ, ਕਿਵੇਂ ਉਪਰਾਲਾ ਮਤਲਬ?
ਇਹ ਜੀ ਪੰਜਾਬ ਸਰਕਾਰ ਨੇ 2016 ਤੋਂ ਐਡਮਿਸ਼ਨ ਸ਼ੁਰੂ ਕਰ ਦਿੱਤੀ ਸੀ ਨਰਸਰੀ ਕਲਾਸ ਦੀ ਵੀ 4 ਸਾਲ ਦੇ ਬੱਚੇ ਦੀ, ਪਰੰਤੂ ਪਿਛਲੇ ਸਾਲ ਤੋਂ ਹੁਣ 3 ਸਾਲ ਦਾ ਬੱਚਾ, ਨਰਸਰੀ ਕਲਾਸਾਂ ਵੀ ਸ਼ੁਰੂ ਹੋ ਚੁੱਕੀਆਂ ਨੇ ਵੀ 3 ਸਾਲ ਦਾ ਬੱਚਾ ਅਸੀਂ ਲੈ ਲੈਂਦੇ ਹਾਂ ਤੇ 3 ਸਾਲ ਦੇ ਬੱਚੇ ਤੋਂ ਨਰਸਰੀ ਤੋਂ ਲੈ ਕੇ ਫਿਫਥ ਤੱਕ 8 ਸਾਲ ਇੱਥੇ ਲੱਗਦੇ ਨੇ ਪੰਜ ਪ੍ਰਾਇਮਰੀ ਐਜੂਕੇਸ਼ਨ ਦੇ, ਤੇ ਬੱਚਾ ਐਨ ਪਰਪੱਕ ਹੋ ਜਾਂਦਾ ਹੈ ਤੇ ਕਿਸੇ ਪੱਖੋਂ ਐਜੂਕੇਸ਼ਨ ਦੇ ਪੱਖੇ ਘੱਟ ਨਹੀਂ ਰਹਿੰਦਾ।
ਸਰ, ਚਲੋ ਐਜੂਕੇਸ਼ਨ ਦੀ ਤਾਂ ਗੱਲ ਜੋ ਵੀ ਐਜੂਕੇਸ਼ਨ ਦੀ ਵੀ ਕਰ ਰਹੇ ਹੋ, ਜੋ ਸਪੋਰਟ ਲੈਣ ਦੀ ਲੈਵਲ ਬਾਰੇ, ਉਹਦੇ ਬਾਰੇ?
ਸਾਡੀ ਸਪੋਰਟਸ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾਂਦਾ। ਸਾਡੇ ਹਰ ਸਾਲ ਪਹਿਲਾਂ ਕਲਸਟਰ ਪੱਧਰ 'ਤੇ 8-9 ਸਕੂਲ ਹੁੰਦੇ ਨੇ, ਉਹਨਾਂ ਦੀਆਂ ਖੇਡਾਂ ਹੁੰਦੀਆਂ ਨੇ ਤੇ ਜਿਹੜਾ ਕਲਸਟਰ ਤੋਂ ਬਾਅਦ ਬਲਾਕ ਪੱਧਰ 'ਤੇ ਖੇਡਾਂ ਹੁੰਦੀਆਂ ਨੇ, ਬਲਾਕ ਤੋਂ ਬਾਅਦ ਡਿਸਟ੍ਰਿਕਟ ਪੱਧਰ 'ਤੇ, ਡਿਸਟ੍ਰਿਕਟ ਤੋਂ ਬਾਅਦ ਸਟੇਟ ਪੱਧਰ 'ਤੇ ਤੇ ਅੱਗੇ ਨੈਸ਼ਨਲ 'ਚ ਵੀ ਜਾਂਦੇ ਨੇ ਬੱਚੇ। ਸਾਡੇ ਇੱਥੇ ਘੱਗਾ ਸਕੂਲ ਦੇ ਵੀ ਬੱਚੇ ਸਟੇਟ ਖੇਡ ਕੇ ਆਏ ਨੇ ਪਿਛਲੇ ਸਾਲ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ ਤੇ ਇਸ ਸਾਲ ਵੀ ਸਾਡੀ ਤਿਆਰੀ ਚੱਲ ਰਹੀ ਹੈ ਵੀ ਜਾ ਕੇ ਜਾਣਗੇ।
ਸੋ ਆਪਣੇ ਨਾਲ ਪ੍ਰਿੰਸੀਪਲ ਸਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਿੰਸੀਪਲ ਸਰ, ਜੋ ਅੱਜ ਦੀ ਮੁਹਿੰਮ ਚਲੇਗੀ, ਇਹਦੇ ਬਾਰੇ ਕੁਝ ਕਰੋ।
ਮੈਂ ਗੁਰਮੀਤ ਸਿੰਘ, ਸੈਂਟਰ ਇੰਚਾਰਜ ਘੱਗਾ। ਤੇ ਜੋ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਸਾਰੇ ਹੀ ਪੰਜਾਬ ਵਿੱਚ ਨਵੇਂ ਦਾਖਲੇ ਸੰਬੰਧੀ ਯੋਜਨਾ ਉਲੀਕੀ ਗਈ ਹੈ ਸਾਰੇ ਹੀ ਪੰਜਾਬ ਵਿੱਚ, ਉਸ ਦੇ ਤਹਿਤ ਅਸੀਂ ਸਾਡੇ BPO ਸਾਹਿਬਾਨ ਤੇ ਪਿੰਡ ਦੇ ਪਤਵੰਤਿਆਂ ਨੇ ਸਾਰਿਆਂ ਨੇ ਸਹਿਯੋਗ ਨਾਲ ਇੱਕ ਪ੍ਰੋਗਰਾਮ ਕੀਤਾ ਹੈ ਬਲਾਕ ਪੱਧਰ ਦਾ, ਤੇ ਤਾਂ ਜੋ ਸਾਡੇ ਸਕੂਲਾਂ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਹੋ ਸਕੇ।
ਹੁਣ ਤੱਕ ਕੋਈ ਐਡਮਿਸ਼ਨ ਨਵੀਆਂ
ਹਾਂਜੀ, ਅੱਜ ਸਾਡੇ ਸਾਹਮਣੇ ਸਵੇਰ ਦਾ ਕਾਊਂਟਰ ਲੱਗਾ ਹੈ, ਸੱਤ ਐਡਮਿਸ਼ਨਾਂ ਹੋ ਚੁੱਕੀਆਂ ਨੇ ਅਤੇ ਕੱਲ੍ਹ ਵੀ ਸਾਡੇ ਸਕੂਲ ਦੇ ਵਿੱਚ ਪੰਜ ਐਡਮਿਸ਼ਨਾਂ ਕੱਲ੍ਹ ਹੋ ਚੁੱਕੀਆਂ ਨੇ।
ਇੱਕ ਵੱਡਾ ਕਾਰਨ ਵੀ ਇਹ ਹੋਊਗਾ ਨਾ, ਜਿਹੜਾ ਐਡਮਿਸ਼ਨਾਂ ਜਿਹੜੀਆਂ ਪਹਿਲਾਂ ਨਹੀਂ ਸਨ, ਘੱਟ ਹੁੰਦੀਆਂ ਸੀ, ਕਿ ਜਿਹੜਾ 3 ਸਾਲ ਦਾ ਬੱਚਾ ਨਹੀਂ ਸੀ ਲੈਂਦੇ ਹੁੰਦੇ, ਹੁਣ 3 ਸਾਲ ਦਾ ਬੱਚਾ ਨੂੰ ਜਿਹੜਾ ਫਰਕ ਤਾਂ ਪਊਗਾ।
ਹਾਂਜੀ, ਇਸ ਦਾ ਬਹੁਤ ਹੀ ਵਧੀਆ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਵੀ 3 ਸਾਲ ਦਾ ਬੱਚਾ ਨਰਸਰੀ 'ਚ ਕੀਤਾ ਗਿਆ, ਜਿਸ ਕਰਕੇ ਸਾਡੇ ਸਕੂਲਾਂ ਵਿੱਚ ਹੋਰ ਵੀ ਵਧੀਆ ਐਡਮਿਸ਼ਨ ਹੋਣ ਦੀ ਉਮੀਦ ਆ ਅਤੇ ਕਰ ਰਹੇ ਹਾਂ।
ਹਾਂ, ਗੱਲ ਕਿਸੇ ਵੀ ਕਮੀ, ਕੰਪਿਊਟਰ ਵੀ ਹੋ ਸਕਦਾ ਹੈ ਨਾ ਸਿੱਖਿਆ ਲਈ, ਤੇ ਸਪੋਰਟ ਮੈਨ ਵੀ ਜ਼ਰੂਰੀ ਹੈ।
ਹਾਂਜੀ, ਕੰਪਿਊਟਰ ਵੀ ਸਾਡੇ ਸਕੂਲਾਂ ਵਿੱਚ ਹੈਗੇ ਨੇ, ਪ੍ਰੋਜੈਕਟਰ ਹੈਗੇ ਨੇ, LED panel ਆ ਰਹੇ ਨੇ ਅਤੇ ਲੱਗੇ ਹੋਏ ਨੇ ਬਹੁਤ ਸਾਰੇ ਸਕੂਲਾਂ ਦੇ ਵਿੱਚ। ਅਤੇ ਸਪੋਰਟਸ ਲਈ ਵਿਸ਼ੇਸ਼ ਸਰਕਾਰ ਉਪਰਾਲਾ ਕਰ ਰਹੀ ਆ, ਬਲਾਕ ਪੱਧਰ 'ਤੇ, ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਅਤੇ ਸਾਡੇ ਸਕੂਲ ਲੈਵਲ 'ਤੇ ਖੇਡਾਂ ਹੁੰਦੀਆਂ ਨੇ, ਕਲਸਟਰ 'ਤੇ ਹੁੰਦੀਆਂ ਨੇ। ਇਸ ਕਰਕੇ ਸਾਰੇ ਹੀ ਬੱਚੇ, ਸਾਡੇ ਦੋ ਬੱਚੇ ਪਿਛਲੀ ਵਾਰੀ ਸਟੇਟ ਖੇਡ ਕੇ ਆਏ ਨੇ ਅਤੇ 10 ਤੋਂ 12 ਬੱਚੇ ਸਾਡੇ ਬਲਾਕ ਖੇਡ ਕੇ ਆਏ ਨੇ।
ਸਰ, ਇੱਕ ਪੇਰੈਂਟ
ਦਾਖਲਾ ਮੁਹਿੰਮ ਦੀ ਪੂਰੇ ਪੰਜਾਬ ਦੀ ਸ਼ੁਰੂਆਤ ਘੱਗਾ ਸਕੂਲ ਤੋਂ ਹੋਈ ਹੈ, ਸਰਕਾਰੀ ਐਲੀਮੈਂਟਰੀ ਸਕੂਲ ਘੱਗਾ। ਅਤੇ ਇੱਥੋਂ ਅੱਜ ਸਾਡੇ ਹਲਕੇ ਦੇ MLA Shri Kulwant ਬਾਜੀਗਰ ਜੀ ਆ ਕੇ ਇਸ ਮੁਹਿੰਮ ਦੀ ਬਹੁਤ ਵਧੀਆ ਸ਼ੁਰੂਆਤ ਕਰਕੇ ਗਏ ਨੇ। ਅਸੀਂ ਉਹਨਾਂ ਨੂੰ ਇਹੀ ਮੈਸੇਜ ਲਾਉਂਦੇ ਹਾਂ ਕਿ ਸਾਡਾ ਸਕੂਲ ਦੇ ਵਿੱਚ ਮੇਨ ਪਰਪਜ਼ ਕੀ ਹੈ? ਬੱਚੇ ਦਾ ਸਰਬਪੱਖੀ ਵਿਕਾਸ ਕਰਨਾ। ਵੱਧ ਤੋਂ ਵੱਧ ਆਓ, ਬੱਚਿਆਂ ਦੀ ਐਡਮਿਸ਼ਨ ਸਾਡੇ ਸਕੂਲ ਦੇ ਵਿੱਚ ਕਰਵਾਓ। ਠੀਕ ਹੈ, ਧੰਨਵਾਦ।
ਮੇਰੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਗੌਰਮੈਂਟ ਸਕੂਲਸ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਕਰਵਾਓ। ਹੁਣ ਗੌਰਮੈਂਟ ਸਕੂਲ ਦਾ ਜੋ ਇਨਫਰਾਸਟਰਕਚਰ ਹੈ, ਉਹ ਬਹੁਤ ਹੀ ਅੱਛਾ ਡਿਵੈਲਪ ਹੋ ਚੁੱਕਿਆ ਹੈ। ਐਜੂਕੇਟਡ ਟੀਚਰਸ ਨੇ, ਹਰ ਇੱਕ ਫੈਸਿਲਿਟੀ ਹੈ, ਚਾਹੇ ਉਹ ਪਾਣੀ ਨਾਲ ਸੰਬੰਧਿਤ ਹੈ, ਚਾਹੇ ਉਹ ਹਵਾਦਾਰ ਕਮਰੇ ਨੇ, ਐਜੂਕੇਸ਼ਨ ਹੈ, ਵੱਧ ਤੋਂ ਵੱਧ ਕੋਕਰੂਲਰ ਐਕਟੀਵਿਟੀਜ਼ ਨੇ। ਅਸੀਂ ਬੱਚਿਆਂ ਦੀ ਐਜੂਕੇਸ਼ਨਸ ਦੇ ਨਾਲ ਨਾਲ ਉਹਨਾਂ ਦੇ ਐਟੀਕੇਟਸ ਦੇ ਉੱਪਰ ਵੀ ਪ੍ਰੋਪਰ ਕੰਮ ਕਰ ਰਹੇ ਹਾਂ, ਤਾਂ ਕਿ ਬੱਚਿਆਂ ਨੂੰ ਸਿਰਫ ਇੱਕ ਪੜ੍ਹਾ ਕੇ ਮਸ਼ੀਨ ਨਾ ਤਿਆਰ ਕੀਤਾ ਜਾਵੇ, ਬਲਕਿ ਉਹਨਾਂ ਨੂੰ ਇੱਕ ਚੰਗੀ ਐਜੂਕੇਸ਼ਨ ਦੇ ਕੇ ਸਾਡੇ ਆਉਣ ਵਾਲੇ ਭਵਿੱਖ ਦੇ ਲਈ ਇੱਕ ਚੰਗੇ ਨਾਗਰਿਕ ਵੀ ਬਣਾਇਆ ਜਾਵੇ, ਕਿਉਂਕਿ ਚੰਗੇ ਇਨਸਾਨ ਦੇ ਗੁਣ ਪਾਉਣੇ ਸਭ ਤੋਂ ਪਹਿਲਾਂ ਜ਼ਰੂਰੀ ਹੈ। ਪੜ੍ਹ ਤਾਂ ਬੰਦਾ ਲੈਂਦਾ ਹੀ ਹੈ, ਪੜ੍ਹਦੇ ਪੜ੍ਹਦੇ ਜੇ ਉਹ ਇੱਕ ਅੱਛਾ ਇਨਸਾਨ ਬਣੇ ਅਤੇ ਸਮਾਜ ਨੂੰ ਕੁਛ ਨਵੀਂ ਸਿਰਜਣਾ ਦੇਵੇ, ਉਹ ਸਭ ਤੋਂ ਅੱਛਾ ਉਪਰਾਲਾ ਹੋ ਸਕਦਾ ਹੈ ਇੱਕ ਅਧਿਆਪਕ ਦੇ ਤੌਰ 'ਤੇ। ਇਸ ਲਈ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਅਸੀਂ ਫੋਰਮੈਲਿਟੀਜ਼ ਨੂੰ ਪਿੱਛੇ ਛੱਡ ਕੇ ਅੱਛੀ ਕੁਆਲਿਟੀ ਦੀ ਐਜੂਕੇਸ਼ਨ ਦੇਈਏ, ਬੱਚਿਆਂ ਨੂੰ ਅੱਛੇ ਇਨਸਾਨ ਬਣਾਈਏ, ਡਿਵੈਲਪ ਬਣਾਈਏ, ਤਾਂ ਕਿ ਅਸੀਂ ਇੱਕ ਨਵੇਂ ਭਾਰਤ ਨੂੰ ਦੁਬਾਰਾ ਤੋਂ ਖੜ੍ਹਾ ਕਰ ਸਕੀਏ, ਜੋ ਸਾਡੇ ਸ਼ਹੀਦ ਕਰਕੇ ਗਏ ਸੀ। ਹੁਣ ਸਾਨੂੰ ਵੀ ਇੱਕ ਜੋ ਸਮਾਜ ਦੇ ਵਿੱਚ ਨਵੀਆਂ ਬੁਰਾਈਆਂ ਸਾਡੇ ਕੋਲੋਂ ਪੱਛਮੀ ਸੱਭਿਅਤਾ ਤੋਂ ਆਈਆਂ ਨੇ, ਮੋਬਾਈਲਸ ਵਗੈਰਾ, ਉਹਨਾਂ ਨੂੰ ਅਸੀਂ ਪਿੱਛੇ ਛੱਡਦੇ ਹੋਏ ਆਪਣੀ ਸੱਭਿਆਚਾਰ ਨੂੰ ਅੱਗੇ ਲਿਜਾਂਦੇ ਹੋਏ ਅੱਛੇ ਨਾਗਰਿਕ ਬਣਾ ਕੇ ਅੱਛਾ ਭਾਰਤ ਦੀ ਸਿਰਜਣਾ ਕਰੀਏ। Thank you.
ਦਾਖਲਾ ਮੁਹਿੰਮ ਬਾਰੇ।
ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦਾਖਲਾ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਹੈ। ਸੋ ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰਦਾ ਕਿ ਪ੍ਰਾਈਵੇਟ ਤੋਂ ਵੱਧ ਜਿਹੜੀਆਂ ਫੈਸਿਲਿਟੀਆਂ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਮਿਲਣਗੀਆਂ। ਮਾਨ ਸਾਹਿਬ ਨੇ ਐਜੂਕੇਸ਼ਨ ਨੂੰ ਹੈ ਜਿਹੜੀ ਉਹ ਪ੍ਰਾਇਓਰਟੀ ਦਿੱਤੀ ਹੋਈ ਹੈ। ਕੋਈ ਐਡਮਿਸ਼ਨ ਫੀਸ ਨਹੀਂ, ਕੋਈ ਉਹਨਾਂ ਦੀ ਮਹੀਨਾਵਾਰ ਫੀਸ ਨਹੀਂ ਹੈਗੀ ਹੈ। ਤੁਹਾਡੇ ਬੱਚਿਆਂ ਦੀ ਹੈ ਜਿਹੜੀ ਉਹ ਫ੍ਰੀ ਪੜ੍ਹਾਈ ਹੋਏਗੀ ਔਰ ਪ੍ਰਾਈਵੇਟਾਂ ਨਾਲੋਂ ਵੱਧ ਪੜ੍ਹਾਈ ਹੋਏਗੀ। ਸੋ ਮੈਂ ਪੇਰੈਂਟਸ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੀਆਂ ਐਡਮਿਸ਼ਨਾਂ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਕਰਾਓ।
Thank you.
ਤੁਹਾਡਾ ਇੱਥੇ ਆਇਆਂ ਦਾ ਸਭ, ਸਾਡੇ ਘੱਗਾ ਸਕੂਲ ਦੇ ਵਿੱਚ ਆਇਆਂ ਦਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਔਰ ਇੱਕ ਫੋਨ ਕਾਲ ਤੇ ਤੁਸੀਂ ਸਾਡੇ ਕੋਲ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ ਇੱਥੇ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਅਸੀਂ ਆਪਣੇ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਮਹੱਤਤਾ ਬਾਰੇ ਗੱਲ ਕਰੀਏ ਕਿ ਸਰਕਾਰੀ ਸਕੂਲ ਕਿਉਂ ਮਹੱਤਵ ਨੇ। ਜੇ ਤੁਸੀਂ ਅੱਜ ਤੋਂ 20 ਕੁ ਸਾਲ ਪਿੱਛੇ ਦੇਖੋ ਤਾਂ ਅਸੀਂ ਸਾਰੇ ਹੀ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਤੇ ਵਧੀਆ ਪੋਸਟਾਂ ਤੇ ਲੱਗੇ ਹੋਏ ਲੋਕ ਹੈਗੇ ਆ। ਉਹਦਾ ਮੈਂ ਤੁਹਾਨੂੰ ਕਾਰਨ ਦੱਸ ਦਿੰਦੀ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਉੱਥੇ ਦਾ ਸਟਾਫ ਹੈ, ਸਭ ਤੋਂ ਮਹੱਤਵਪੂਰਨ। ਉਹ ਇੰਨਾ ਮਤਲਬ ਨੇ ਬੇਈਮਾਨੀ ਵੀ ਬਹੁਤ ਹੈ, ਠੀਕ ਹੈ ਨਾ? ਜਿੱਥੇ ਇਮਾਨਦਾਰੀ ਵੀ ਹੈ, ਉੱਥੇ ਬਹੁਤ ਸਾਰੀ ਬੇਈਮਾਨੀ ਵੀ ਹੈ। ਤਾਂ ਸਰਕਾਰੀ ਸਕੂਲ ਦਾ ਇੱਕ ਟੀਚਰ ਇੰਨਾ ਇੰਟੈਲੀਜੈਂਟ ਹੈ, ਉਹ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਦੇ ਹੋਏ ਬੱਚੇ